जैसी हो।
मायावती जैसी हो।
ਮਾਇਆਵਤੀ ਜੀ ਸੰਘਰਸ਼ ਕਰੋ।
हम तुम्हारे साथ हैं।
ਮਾਇਆਵਤੀ ਜੀ ਸੰਘਰਸ਼ ਕਰੋ।
हम तुम्हारे साथ हैं।
ਕਰੀਮਪੁਰੀ ਜੀ ਸੰਘਰਸ਼ ਕਰੋ।
हम तुम्हारे साथ हैं।
देश का नेता कैसा हो?
करीमपुरी जैसा हो।
देश का नेता कैसा हो?
करीमपुरी जैसा हो।
ਕਰੀਮਪੁਰੀ ਜੀ ਸੰਘਰਸ਼ ਕਰੋ।
हम तुम्हारे साथ हैं।
ਕਰੀਮਪੁਰੀ ਜੀ ਸੰਘਰਸ਼ ਕਰੋ।
हम तुम्हारे साथ हैं।
ਤੁਸੀਂ ਦੇਖ ਰਹੇ ਹੋ ਮਾਲਵਾ ਦੀ ਖਬਰ ਅਤੇ ਮੈਂ ਹਾਂ ਗੁਰਿੰਦਰ ਧੂੜੀਆ। ਅੱਜ ਤੁਹਾਨੂੰ ਅਸੀਂ ਪਿੰਡ ਪੰਨੀਵਾਲਾ ਫੱਤਾ ਵਿਖੇ ਲੈ ਕੇ ਆਏ ਹਾਂ, ਜਿੱਥੇ ਅੱਜ ਬਹੁਜਨ ਸਮਾਜ ਪਾਰਟੀ ਦੇ ਆਗੂ ਹਲਕਾ ਲੰਬੀ ਦੇ ਅੱਜ ਇਕੱਤਰ ਹੋਏ ਆ। ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਗੱਲਬਾਤ ਹੈ। ਹਾਂਜੀ ਪ੍ਰਧਾਨ ਜੀ, ਕੀ ਨਾਮ ਆ ਜੀ ਤੇ ਕਿਹੜੀ ਪਾਰਟੀ ਹੈ ਤੇ ਅੱਜ ਅੱਜ ਤੁਸੀਂ ਇਕੱਤਰ ਹੋਏ ਹੋ ਤੇ ਪੰਨੀਵਾਲਾ ਫੱਤਾ ਵਿਖੇ, ਕ- ਕੀ ਗੱਲਬਾਤ ਆ ਜੀ ਦੱਸੋ।
ਮੇਰਾ ਨਾਮ ਸੁਖਵੰਤ ਸਿੰਘ ਰੱਤਾ ਟਿੱਬਾ, ਮੈਂ ਬਹੁਜਨ ਸਮਾਜ ਪਾਰਟੀ ਹਲਕਾ ਲੰਬੀ ਦਾ ਇੰਚਾਰਜ ਹਾਂ। ਤਾਂ ਅਸੀਂ ਰੈਲੀ ਦੇ ਸਬੰਧ ਦੇ ਵਿੱਚ, ਜੋ ਕਿ ਬਹੁਜਨ ਸਮਾਜ ਪਾਰਟੀ ਇੱਕ ਵੱਡੇ ਪੱਧਰ ਤੇ ਜੋ ਕਿ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਪ੍ਰੀਨਿਰਵਾਣ ਦਿਵਸ ਅ, ਫਿਲੌਰ ਵਿਖੇ ਮਨਾ ਰਹੀ ਆ, ਉਹਦਾ ਕਰਕੇ ਅਸੀਂ ਪਿੰਡ-ਪਿੰਡ, ਗਲੀ-ਗਲੀ ਪੋਸਟਰ ਚਾਹੇ ਘਰ ਘਰ ਜਾ ਕੇ ਲੋਕਾਂ ਨੂੰ ਮਿਲ ਕੇ ਤਾਲਮੇਲ ਕਰਕੇ ਤਾਂ ਅਸੀਂ ਵੱਡਾ ਇਕੱਠ ਕਰ ਰਹੇ ਹਾਂ। ਕਿਉਂਕਿ ਇਹ ਬਹੁਜਨ ਸਮਾਜ ਪਾਰਟੀ ਨੂੰ ਕਿਉਂ ਐਡੇ ਐਡੇ ਇਕੱਠ ਕਰਨੇ ਪੈ ਪੈ ਰਹੇ ਆ? ਕਿਉਂਕਿ ਇਹਨਾਂ ਐਸਸੀ ਭਾਈਚਾਰੇ ਦੇ ਵਿੱਚ ਚਾਹੇ ਜਿਹੜੇ ਲੋਕ ਅੱਜ ਤੱਕ ਰਾਜ ਭਾਗ ਤੋਂ ਹੀਣੇ ਹਨ, ਉਹਨਾਂ ਨੂੰ ਰਾਜ ਭਾਗ ਲਈ ਅਸੀਂ ਦਿਵਾਉਣ ਲਈ ਬਹੁਜਨ ਸਮਾਜ ਪਾਰਟੀ ਤਤਪਰ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਵੱਡਾ ਪਰਿਵਰਤਨ ਆਊਗਾ ਤਾਂ ਬਹੁਜਨ ਸਮਾਜ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਆ। ਇਸ ਕਰਕੇ ਅਸੀਂ ਅ, ਗਲੀਆਂ ਦੇ ਵਿੱਚ ਘਰ ਘਰ ਜਾ ਕੇ ਹਰ ਵਰਕਰ ਦੀ ਡਿਊਟੀ ਲਾ ਕੇ ਤਾਂ ਅਸੀਂ ਬਹੁਤ ਵੱਡਾ ਇਕੱਠ ਕਰ ਰਹੇ ਹਾਂ, ਕਿਉਂਕਿ ਇਸ ਦਾ ਨਾਮ ਆ ਤਖਤ ਬਦਲ ਦੋ, ਤਾਜ ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦੋ।
ਤੇ ਮੁੱਖ ਮਹਿਮਾਨ ਇਸ ਸਮਾਗਮ ਦੇ ਵਿੱਚ ਕੌਣ-ਕੌਣ ਆ ਰਹੇ ਆ ਉੱਥੇ ਤੇ ਕਿਹੜੇ-ਕਿਹੜੇ ਜ਼ਿਲ੍ਹਿਆਂ ਤੋਂ ਅ, ਸੰਗਤ ਜਾ ਰਹੀ ਹੈ ਜੀ?
ਇਹ ਕੁੱਲ ਮਿਲਾ ਕੇ ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚੋਂ ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਵਿੱਚੋਂ ਜੋ ਕਿ ਇਕੱਤਰ ਹੋ ਰਿਹਾ, ਕਿਉਂਕਿ ਅੱਜ ਉਸ ਰਹਿਬਰ ਦਾ ਜਿਹੜਾ ਵਾ ਉਹ ਪ੍ਰੀਨਿਰਵਾਣ ਦਿਵਸ ਮਨਾਉਣ ਲਈ ਤਾਂ ਸਾਡੇ ਜਿਹੜੇ ਮੁੱਖ ਬੁਲਾਰੇ ਜਿਵੇਂ ਮਤਲਬ ਵੀ ਕਰੀਮਪੁਰੀ ਸਾਹਿਬ, ਚਾਹੇ ਸਾਡੇ ਵਿੱਚ ਜੀਤ ਸਿੰਘ ਭੈਣੀ, ਚਾਹੇ ਉਹਨਾਂ ਦੇ ਨਾਲ ਜੋ ਕਿ ਸਰਦੂਲਗੜ੍ਹ, ਕੁਲਦੀਪ ਸਿੰਘ ਸਰਦੂਲਗੜ੍ਹ ਔਰ ਬਹੁਜਨ ਸਮਾਜ ਪਾਰਟੀ ਦੇ ਇੰਚਾਰਜ ਔਰ ਨਵੇਂ ਸ਼ਹਿਰ ਤੋਂ ਐਮਐਲਏ ਸਾਹਿਬ ਜੋ ਕਿ ਨਛੱਤਰਪਾਲ ਜੀ ਅਤੇ ਹੋਰ ਵੀ ਜਿਹੜੇ ਆਗੂ ਉੱਥੇ ਵੱਡੇ ਵੱਡੇ ਪਹੁੰਚਣਗੇ, ਤਾਂ ਬਹੁਜਨ ਸਮਾਜ ਪਾਰਟੀ ਦੀ ਇਸ ਰੈਲੀ ਦਾ ਜਿਹੜਾ ਭਰਵਾਂ ਇਕੱਠ ਵੇਖ ਕੇ ਦੂਜੀਆਂ ਪਾਰਟੀਆਂ ਨੂੰ ਘਬਰਾਹਟ ਸ਼ੁਰੂ ਹੋ ਗਈ ਆ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਜਨ ਸਮਾਜ ਪਾਰਟੀ ਜਿਹੜੀ ਆ ਆਪਦੇ ਬਲਬੂਤੇ ਤੇ ਸਰਕਾਰ ਬਣਾਊਗੀ। ਤਾਂ ਜੇ ਕਿਸੇ ਕਾਰਨਾਂ ਕਰਕੇ ਸਾਡੀ ਸਰਕਾਰ ਨਹੀਂ ਆਉਂਦੀ ਤਾਂ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਕਿੰਗ ਮੇਕਰ ਦਾ ਰੋਲ ਜਿਹੜਾ ਨਿਭਾ ਰਹੀ ਆ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਰੇ ਧਰਮਾਂ ਨੂੰ ਇੱਕ ਥਾਂ ਤੇ ਰੱਖਦਿਆਂ ਹੋਇਆਂ ਆਪਾਂ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ ਅੱਜ ਦੂਸਰੀਆਂ ਪਾਰਟੀਆਂ ਵੱਲੋਂ ਜੋ ਨਰਿੰਦਰ ਭਾਈ ਮੋਦੀ ਜੀ ਹੈ, ਪ੍ਰਧਾ- ਦੇਸ਼ ਦੇ ਪ੍ਰਧਾਨ ਮੰਤਰੀ ਆ, ਉਹਨਾਂ ਤੇ ਇਲਜ਼ਾਮ ਲਾ ਰਹੇ ਆ ਵੀ ਇਹਨਾਂ ਨੇ ਵੋਟ ਚੋਰੀ ਕਰਕੇ ਇਲੈਕਸ਼ਨ ਜਿੱਤੇ ਆ।
ਜੀ।
ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਜਿਹੜੇ ਅੱਜ ਕਾਂਗਰਸ ਪਾਰਟੀ ਦੇ ਜੋ ਕਿ ਰਾਹੁਲ ਗਾਂਧੀ ਜੀ ਇਹ ਅੱਜ ਦੇ ਮਤਲਬ ਵੀ ਕਹਿ ਰਹੇ ਆ ਕਿ ਜਿਹੜੇ ਦੇਸ਼ ਦਾ ਪ੍ਰਧਾਨ ਮੰਤਰੀ ਆ ਉਹ ਵੋਟ ਚੋਰੀ ਕਰਦਾ, ਪਰ ਇਹ ਕਾਂਗਰਸ ਮੌਕੇ ਤੋਂ ਹੀ ਜਿਹੜੀ ਵੋਟ ਚੋਰੀ ਹੁੰਦੀ ਆਈ ਆ, ਕਿਉਂਕਿ ਇਹ ਦੋਵੇਂ ਜਿਹੜੀਆਂ ਪਾਰਟੀਆਂ ਵਾ, ਭਾਵੇਂ ਦੇਸ਼ ਦੇ ਵਿੱਚ ਕਾਂਗਰਸ ਨੇ ਲੰਮੀ ਪਾਰੀ ਜਿਹੜਾ ਵਾ ਰਾਜ ਕੀਤਾ ਵਾ, ਇਹ ਦੋਵੇਂ ਪਾਰਟੀਆਂ ਜਿਹੜੀਆਂ ਵਾ ਇਹ ਵੋਟ ਚੋਰ ਆ ਔਰ ਇਹ ਲੋਕਾਂ ਨੂੰ ਪਾੜਨਾ ਚਾਹੁੰਦੀਆਂ ਵਾ। ਇਸੇ ਹੀ ਨਜ਼ਰੀਏ ਦੇ ਨਾਲ ਦੇਖਿਆ ਜਾਵੇ, ਇਸੇ ਕੜੀ ਦੇ ਤਹਿਤ ਜਿਵੇਂ ਕਿ ਪੰਜਾਬ ਦੇ ਵਿੱਚ ਰਮਦਾਸੀਆ ਸਿੱਖ ਭਾਈਚਾਰਾ ਬਹੁਤ ਵੱਡਾ ਭਾਈਚਾਰਾ ਵਾ, ਇਸੇ ਤਰੀਕੇ ਨਾਲ ਮਜ਼੍ਹਬੀ ਸਿੱਖ ਭਾਈਚਾਰਾ, ਵਾਲਮੀਕੀ ਭਾਈਚਾਰਾ ਬਹੁਤ ਵੱਡਾ ਭਾਈਚਾਰਾ ਵਾ। ਇਹ ਕਾਂਗਰਸ ਦੀ ਜਿਹੜੀ ਪਾਲਿਸੀ ਮੈਟਰ ਆ ਕਿ ਇਸ ਸਮਾਜ ਨੂੰ ਪਾੜਨਾ, ਇਹ ਇੱਕ ਬੰਨੇ ਤਾਂ ਮੁੱਖ ਮੰਤਰੀ ਜਿਹੜਾ ਵਾ ਚਰਨਜੀਤ ਸਿੰਘ ਚੰਨੀ ਜੋ ਕਿ ਜਲੰਧਰ ਦਾ ਐਮਪੀ ਆ, ਉਸ ਨੂੰ ਬਣਾਉਣਾ ਚਾਹੁੰਦੇ, ਕਹਿੰਦੇ ਕਿ ਅਸੀਂ ਇਹਨੂੰ ਮੁੱਖ ਮੰਤਰੀ ਬਣਾਉਂਦੇ ਆ। ਦੂਜੇ ਬੰਨੇ ਇਹ ਸੁਖਵਿੰਦਰ ਸਿੰਘ ਡੈਣੀ ਨੂੰ ਜੋ ਕਿ ਮਜ਼੍ਹਬੀ ਸਿੱਖਾਂ ਨੂੰ ਬਲੋਕਿੰਗ ਕਰਦਾ ਵਾ ਔਰ ਉਹਨਾਂ ਨੂੰ ਇੱਕ ਜਿਹੜੀ ਆ ਰੰਗਰੇਟਾ ਫੈਡਰੇਸ਼ਨ ਬਣਾ ਕੇ ਔਰ ਉਹਨਾਂ ਨੂੰ ਮਤਲਬ ਵੀ ਇੱਕ ਬੰਨੇ ਕਹੀ ਜਾਂਦੇ ਆ ਕਿ ਅਸੀਂ ਮੁੱਖ ਮੰਤਰੀ ਬਣਾਉਂਦੇ ਆ। ਇਹ ਜਿਹੜੀ ਕਾਂਗਰਸ ਦੀ ਜਿਹੜੀ ਥੂਰੀ ਆ, ਇਹ ਪਹਿਲੇ ਦਿਨ ਤੋਂ ਹੀ ਪਾੜਨ ਦੀ ਨੀਤੀ ਰਹੀ ਆ। ਇਸੇ ਤਰੀਕੇ ਨਾਲ ਹੀ ਬੀਜੇਪੀ ਔਰ ਇਸੇ ਤਰੀਕੇ ਨਾਲ ਦੂਜੀਆਂ ਪਾਰਟੀਆਂ, ਜੋ ਭਾਵੇਂ ਕੋਈ ਪੁਨਰ ਸੁਰਜੀਤ ਅਕਾਲੀ ਦਲ ਹੋਵੇ, ਉਹਨਾਂ ਦੀ ਵੀ ਇਹੀ ਨੀਤੀ ਆ, ਚਾਹੇ ਕੋਈ ਅਕਾਲੀ ਦਲ ਬਾਦਲ ਹੋਵੇ। ਇਹਨਾਂ ਨੇ ਸਮਾਜ ਨੂੰ ਇਕੱਠਾ ਕਰਨ ਦੀ ਬਜਾਏ, ਇਸੇ ਕਰਕੇ ਹੀ ਮੈਂ ਥੋੜ੍ਹਾ ਜਿਹਾ ਪਿੱਛੇ ਹਟਦਾ ਵਾਂ ਰਾਜਨੀਤੀ ਤੋਂ ਅਤੇ ਸਿੱਖ ਧਰਮ ਦੀ ਜਿਹੜੀ ਆ ਉਹ ਗੱਲ ਕਰਦਾ, ਕਿਉਂਕਿ ਗੁਰਸਿੱਖ ਹੋਣ ਦੇ ਮੈਂ ਨਾਤੇ ਜੋ ਕਿ ਸਿੱਖਾਂ ਦੀ ਗੱਲ ਕਰਦਾ ਵਾਂ। ਆ ਪੰਜਾਬ ਦੇ ਵਿੱਚ ਇਹਨਾਂ ਨੇ ਇੱਕ ਨਵਾਂ ਸਟੈਂਸ ਆਮ ਆਦਮੀ ਪਾਰਟੀ ਨੇ ਵੀ ਚਲਾਇਆ ਕਿ ਜਿਹੜੇ ਐਸੀ ਭਾਈਚਾਰੇ ਦੇ ਗੁਰਦੁਆਰੇ ਆ, ਜਿਵੇਂ ਧੜੇਤਾ ਦੇ ਵਿੱਚ, ਫਿਲੌਰ ਦੇ ਵਿੱਚ ਜਿੱਥੇ ਅੱਜ ਰੈਲੀ ਕਰਨ ਹੈ, ਉੱਥੇ ਇੱਕ ਧੜੇਤਾ ਪਿੰਡ ਆ, ਉੱਥੇ ਰਵਿਦਾਸ ਜੀ ਦਾ ਗੁਰੂ ਘਰ ਢਾਇਆ। ਔਰ ਇਸੇ ਹੀ ਲੰਬੀ ਹਲਕੇ ਦੇ ਵਿੱਚ ਜਿਹੜਾ ਕਿ ਮੇਰਾ ਨਗਰ ਰੱਤਾ ਟਿੱਬਾ ਵਾ, ਮੈਂ ਰੱਤੇ ਟਿੱਬੇ ਦਾ ਸਾਬਕਾ ਪੰਚਾਇਤ ਮੈਂਬਰ ਵੀ ਹਾਂ ਔਰ ਅਸੀਂ ਜਿਹੜਾ ਵਾ ਨੰਬਰਦਾਰ ਵੀ ਹਾਂ। ਔਰ ਉੱਥੇ ਵੀ ਇਹਨਾਂ ਨੇ ਇਸੇ ਹੀ ਤਹਿਤ ਜਿਵੇਂ ਮੰਨ ਲਓ ਵੀ ਇਹ ਗਰੀਬ ਲੋਕਾਂ ਨੂੰ ਗੁਰੂ ਘਰ ਨਾਲੋਂ ਤੋੜਨ ਲਈ ਇਹਨਾਂ ਨੇ ਗੁਰੂ ਘਰ ਉੱਥੇ ਤੋੜਿਆ ਰੱਤਾ ਟਿੱਬਾ ਦੇ ਵਿੱਚ, ਜੋ ਕਿ ਬੜਾ ਸ਼ੈੱਡ ਵਧੀਆ ਸੀ ਗੁਰੂ ਘਰ ਦਾ, ਉਹ ਇਹਨਾਂ ਨੇ ਤੋੜ ਕੇ ਇਹਨਾਂ ਨੇ ਹਾ ਇੱਕ ਹਸਪਤਾਲ ਬਣਾਉਣਾ ਸ਼ੁਰੂ ਕਰਤਾ, ਜੋ ਕਿ ਪਹਿਲਾਂ ਹੀ ਮੌਜੂਦ ਆ, ਉੱਥੇ ਜਗ੍ਹਾ ਸੀ। ਤਾਂ ਇਸ ਕਰਕੇ ਇਹ ਜਿਹੜੀਆਂ ਜਿਹੜੇ ਲੋਕ ਆ, ਜਿਹੜੇ ਲੋਕ ਤਰਨਾਟ ਲੋਕ ਆ, ਭਾਵੇਂ ਉਹ ਸਿੱਖਾਂ ਦੇ ਵਿੱਚ ਹੋਣ, ਭਾਵੇਂ ਉਹ ਦੂਜੀਆਂ ਪਾਰਟੀਆਂ ਦੇ ਵਿੱਚ ਹੋਣ, ਉਹ ਚਾਹੁੰਦੇ ਨਹੀਂ ਆ ਕਿ ਜਿਹੜਾ ਐਸੀ ਭਾਈਚਾਰਾ ਵਾ ਉਹਨਾਂ ਨੂੰ ਗੁਰਬਾਣੀ ਦੀ ਸਮਝ ਪੈ ਜਾਏ। ਕਿ ਜਿਵੇਂ ਮੰਨ ਲਓ ਵੀ ਗੁਰੂ ਸਾਹਿਬ ਨੇ ਇਹ ਗੱਲ ਕਹੀ ਸੀ, ਐਸਾ ਚਾਹੂੰ ਰਾਜ ਮੈਂ ਜੋ ਮਿਲੇ ਸਭਨ ਕੋ ਅੰਨ, ਰਵਿਦਾਸ ਰਹੇ ਪ੍ਰਸੰਨ। ਪਰ ਇਦਾਂ ਹੀ ਬਾਬਾ ਜੀਵਨ ਸਿੰਘ ਦੀ ਧੰਨ ਧੰਨ ਬਾਬਾ ਜੀਵਨ ਸਿੰਘ ਦੀ ਐਡੀ ਵੱਡੀ ਕੁਰਬਾਨੀ ਨੂੰ ਇਹਨਾਂ ਨੇ ਨੰਗੋਲਿਆ ਕੀਤਾ, ਬਾਬਾ ਦੀਪ ਸਿੰਘ ਦੀ ਕੁਰਬਾਨੀ ਨੂੰ ਇਹਨਾਂ ਨੇ ਨੰਗੋਲਿਆ ਕੀਤਾ। ਇਸ ਕਰਕੇ ਇਹ ਇਹਨਾਂ ਨੇ ਇੱਕ ਬੁੰਗੇ ਸੀ, ਜਿਵੇਂ ਰਾਮਗੜੀਆਂ ਦਾ ਬੁੰਗਾ, ਰੰਗਰੇਟਿਆਂ ਦਾ ਬੁੰਗਾ, ਇਹ ਅਕਾਲੀ ਦਲ ਦੇ ਰਾਜ ਦੇ ਵਿੱਚ ਜਿਹੜਾ ਵਾ ਮਤਲਬ ਵੀ ਢੱਠਾ। ਤੇ ਇਸ ਕਰਕੇ ਮੈਂ ਸਾਰੇ ਭਾਈਚਾਰੇ ਨੂੰ ਬੇਨਤੀ ਕਰਦਾ ਵਾਂ ਕਿ ਸਾਨੂੰ ਵੱਖ-ਵੱਖ ਅੱਡੋ ਅੱਡੀ ਹੋ ਕੇ ਜਿਹੜਾ ਰਾਜ ਭਾਗ ਸਾਡੇ ਕੋਲ ਨਹੀਂ ਲਿਆ ਜਾਣਾ। ਐਸੀ ਭਾਈਚਾਰੇ ਦਾ ਤਾਂ ਹੀ ਮੁੱਖ ਮੰਤਰੀ ਬਣ ਸਕਦਾ ਵਾ ਜੇ ਅਸੀਂ ਸਾਰੇ ਇਕੱਠੇ ਹੋ ਕੇ ਬਹੁਜਨ ਸਮਾਜ ਪਾਰਟੀ ਦਾ, ਬਹੁਜਨ ਸਮਾਜ ਦੇ ਲੋਕਾਂ ਨੂੰ ਇਕੱਠਾ ਕੀਤਾ ਜਾਵੇ। ਔਰ ਮੈਂ ਇਹਦੋਂ ਵੀ ਉੱਤੇ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਕਿ ਇਹਦੇ ਨਾਲ ਜਿਹੜੀ ਚੰਗੀ ਸੋਚ ਦੇ ਲੋਕ ਆ, ਉਹਨਾਂ ਨੂੰ ਵੀ ਇਕੱਤਰ ਕੀਤਾ ਜਾਵੇ, ਭਾਵੇਂ ਉਹ ਕਿਸੇ ਵੀ ਜਾਤ ਬਰਾਦਰੀ ਦਾ ਹੋਵੇ, ਚਾਹੇ ਜੈਸੇ ਜਿਵੇਂ ਮਤਲਬ ਵੀ ਸਵਰਨ ਲੋਕਾਂ ਦੇ ਵਿੱਚ ਇਹੋ ਜਿਹੇ ਲੋਕ ਪਏ ਆ ਕਿ ਜਿਹੜੇ ਉਹ ਚਾਹੁੰਦੇ ਆ ਕਿ ਇਹ ਵੀ ਲੋਕ ਉੱਚਾ ਹੋ ਜਾਣ, ਪਰ ਇਸ ਕਰਕੇ ਉਹ ਚੰਗੇ ਲੋਕਾਂ ਦੇ ਵਿਚਾਰਧਾਰਾ ਵਾਲਿਆਂ ਨੂੰ ਵੀ ਬਹੁਜਨ ਸਮਾਜ ਪਾਰਟੀ ਜਿਹੜੀ ਆ ਉਹ ਟਿਕਟਾਂ ਦੇ ਨਾਲ ਹੋਊਗੀ। ਜਿੰਨੀ ਕਿਸੇ ਦੀ ਸੰਖਿਆ ਭਾਰੀ, ਕਿਉਂਕਿ ਸਾਹਿਬ ਕਾਂਸ਼ੀ ਰਾਮ ਨੇ ਨਾਅਰਾ ਦਿੱਤਾ ਵਾ, ਉਨੀ ਉਹਦੀ ਹਿੱਸੇਦਾਰੀ। ਇਸ ਕਰਕੇ ਇਸੇ ਦੇ ਤਹਿਤ ਹੀ ਬਹੁਜਨ ਸਮਾਜ ਪਾਰਟੀ ਜਿਹੜੀ ਆ ਇਸ ਤਰੀਕੇ ਨਾਲ ਪਛੜੀਆਂ ਸ਼੍ਰੇਣੀਆਂ ਨੂੰ ਵੀ ਨਾਲ ਲੈ ਕੇ ਚੱਲ ਰਹੀ ਆ। ਕੋਈ ਕਿਸੇ ਧਰਮ ਦੇ ਵਿੱਚ ਦੀ ਗੱਲ ਨਹੀਂ, ਕਿਉਂਕਿ ਸਾਡੇ ਜਿਹੜਾ ਨੈਸ਼ਨਲ ਜਿਹੜਾ ਵਾ ਮਤਲਬ ਵੀ ਜਨਰਲ ਸੈਕਟਰੀ ਆ, ਉਹ ਬਾਹਮਣ ਬਰਾਦਰੀ ਨਾਲ ਸੰਬੰਧ ਰੱਖਦਾ ਵਾ। ਤਾਂ ਇਸੇ ਜਿਹੜਾ ਚੰਨੂ ਦੇ ਵਿੱਚ ਜਿਹੜੇ ਬੰਦੇ ਨੂੰ ਅਸੀਂ ਮਤਲਬ ਵੀ ਆਉਣ ਵਾਲਾ ਸਮਾਂ ਵੀ ਔਰ ਪਹਿਲਾਂ ਵੀ ਉਹ ਵੀ ਸਾਡਾ ਮਤਲਬ ਵੀ ਹਰਪ੍ਰੀਤ ਸਿੰਘ, ਜੋ ਕਿ ਜੱਟ ਸਿੱਖ ਭਾਈਚਾਰੇ ਚੋਂ ਆ। ਬਹੁਜਨ ਸਮਾਜ ਪਾਰਟੀ ਸਾਰੇ ਭਾਈਚਾਰਿਆਂ ਨੂੰ ਇਕੱਠਾ ਕਰਕੇ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਇਸੇ ਰੈਲੀ ਦੇ ਵਿੱਚ ਵੇਖ ਲਿਓ ਕਿ ਜਿਹੜੀ ਹੁਣ ਰੈਲੀ ਹੋਣ ਜਾ ਰਹੀ ਆ ਨੌਂ ਤਰੀਕ ਨੂੰ, ਇਸੇ ਰੈਲੀ ਤੋਂ ਪਤਾ ਲੱਗ ਜੂ ਕਿ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਆ ਆਉਣ ਵਾਲੀ ਸਰਕਾਰ ਬਹੁਜਨ ਸਮਾਜ ਪਾਰਟੀ ਦੀ ਹੋਊਗੀ। ਜੈ ਭੀਮ, ਜੈ ਭਾਰਤ।
ਪ੍ਰਧਾਨ ਜੀ, ਜਿਹੜਾ ਹੁਣ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਇੱਕ ਦੂਜੇ ਨਾਲ ਫੇਰ ਬਦਲ ਹੋ ਰਿਹਾ, ਦੂਸਰੀਆਂ ਪਾਰਟੀਆਂ 'ਚ ਰਲ ਰਹੇ ਆ ਅੱਡੋ ਅੱਡ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਕੋਈ ਵੀ ਮਨੁੱਖ ਆ, ਉਹਦੇ ਵਿੱਚ ਜਦੋਂ ਕਿਸੇ ਵੀ ਪਾਰਟੀ ਦੇ ਵਿੱਚ ਹੋਵੇ, ਕੋਈ ਵੀ ਮਨੁੱਖ ਹੁੰਦਾ ਵਾ, ਜਦੋਂ ਉਹਦੇ ਵਿੱਚ ਲਾਲਚ ਪੈਦਾ ਹੁੰਦਾ ਵਾ, ਭਾਵੇਂ ਉਹ ਲਾਲਚ ਕਿਸੇ ਵੀ ਕਿਸਮ ਦਾ ਹੋਵੇ, ਭਾਵੇਂ ਉਹ ਲਾਲਚ ਚੇਅਰ ਦਾ ਹੋਵੇ, ਭਾਵੇਂ ਉਹ ਲਾਲਚ ਮਣੀ ਦਾ ਹੋਵੇ, ਭਾਵੇਂ ਉਹ ਲਾਲਚ ਹੋਰ ਕਿਸੇ ਅਹੁਦੇਦਾਰੀ ਦਾ ਹੋਵੇ, ਤਾਂ ਉਦੋਂ ਇਸੇ ਤਰੀਕੇ ਨਾਲ ਇਹ ਜਿਹੜੇ ਗੱਦਾਰ ਲੋਕ ਆ, ਇਹ ਵੱਖ-ਵੱਖ ਇਹ ਆਪਦਾ ਜਿਹੜੇ ਪਾਰਟੀ 'ਚ ਆਪਦਾ ਮਿਸ਼ਨ ਛੱਡ ਕੇ ਅਹੁਦੇਦਾਰੀਆਂ ਲਈ ਦੂਜੀਆਂ ਪਾਰਟੀਆਂ ਦੇ ਵਿੱਚ ਜਾਂਦੇ ਆ, ਉੱਥੇ ਟਿਕਟਾਂ ਲੈਂਦੇ ਆ। ਪਰ ਮੈਂ ਖਾਸ ਕਰਕੇ ਐਸਸੀ ਭਾਈਚਾਰੇ ਬਾਰੇ ਦੱਸਣਾ ਚਾਹੂੰਗਾ ਕਿ ਜਿੰਨੇ ਵੀ ਇਹ ਲੋਕ ਜਾਂਦੇ ਆ, ਭਾਵੇਂ ਇਹਨਾਂ ਨੂੰ ਐਮ ਐਲ ਏ ਦੀ ਕੁਰਸੀ ਮਿਲ ਸਕਦੀ ਆ ਦੂਸਰੀਆਂ ਪਾਰਟੀਆਂ ਦੇ ਵਿੱਚ, ਮਿਨਿਸਟਰ ਵੀ ਬਣਾਇਆ ਜਾ ਸਕਦਾ ਵਾ, ਪਰ ਹੋ ਸਕਦਾ ਕਿ ਜਿਵੇਂ ਮੁੱਖ ਮੰਤਰੀ ਬਣਿਆ ਸੀ ਚਰਨਜੀਤ ਸਿੰਘ ਚੰਨੀ, ਪਰ ਉਹਦੀ ਜਿਹੜੀ ਵਾਗਡੋਰ ਸੀ ਉਹ ਕਿਸੇ ਹੋਰ ਦੇ ਹੱਥ ਦੇ ਵਿੱਚ ਸੀ। ਇਸ ਕਰਕੇ ਮੈਂ ਉਹਨਾਂ ਲੋਕਾਂ ਨੂੰ ਵੀ ਆਖੂੰਗਾ ਕਿ ਜਿਹੜੀਆਂ ਇਸ ਪੰਜਾਬ ਦੇ ਵਿੱਚ ਬੱਤੀ ਤੇਤੀ ਸੀਟਾਂ ਵਿਧਾਨ ਸਭਾ ਦੀਆਂ ਜਿੰਨੀਆਂ ਵੀ ਹੈਗੀਆਂ ਸੀ, ਉੱਥੋਂ ਜਿਹੜੇ ਐਸੀ ਭਾਈਚਾਰੇ ਜਿੱਤ ਕੇ ਜਾਂਦੇ ਆ, ਉਹ ਇੱਕ ਗਊਆਂ ਦੀ ਤਰ੍ਹਾਂ ਵਾ, ਜਿਵੇਂ ਮੁਰਦੀਆਂ ਗਊਆਂ, ਮੁਰੀਆਂ ਮਰੀਆਂ ਹੋਈਆਂ ਗਊਆਂ, ਕਿਉਂਕਿ ਇਹ ਉੱਥੇ ਵਿਧਾਨ ਸਭਾ ਦੇ ਵਿੱਚ ਬੋਲਦੇ ਨਹੀਂ। ਕੀ ਕੀ ਚੀਜ਼ਾਂ ਬੋਲਣ ਵਾਲੀਆਂ ਵਾ, ਉਹ ਮੈਂ ਦੋ ਮਿੰਟਾਂ ਦੇ ਵਿੱਚ ਤੁਹਾਨੂੰ ਦੱਸਣਾ ਚਾਹੂੰਗਾ। ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ। ਇਹ ਕਹਿੰਦੇ ਆ ਕਿ ਅਸੀਂ ਸਕੂਲਾਂ ਦਾ ਜਿਹੜਾ ਵਾ ਬੜਾ ਵਧੀਆ ਜਿਹੜਾ ਢਾਂਚਾ ਬਣਾਤਾ ਕਿ ਜਿਹੜੀ ਪੜ੍ਹਾਈ ਆ ਉਹ ਬੜੀ ਵਧੀਆ ਵਾ। ਉਹਨਾਂ ਦਾ ਸਭ ਤੋਂ ਵੱਧ ਨਿੱਜੀਕਰਨ ਸਕੂਲਾਂ ਦਾ ਹੋਇਆ ਔਰ ਸਭ ਤੋਂ ਵੱਧ ਜਿਹੜਾ ਵਾ ਗਰੀਬ ਲੋਕਾਂ ਨੂੰ, ਕਿਸੇ ਸ਼ਡੂਲ ਕਾਸਟ ਬੱਚੇ ਨੂੰ ਜਿਹੜੇ ਵਜ਼ੀਫੇ ਨਹੀਂ ਮਿਲ ਰਹੇ। ਇੱਦਾਂ ਹੀ ਜਿਹੜੀਆਂ ਸਰਕਾਰਾਂ ਵਾ ਉਹ ਕਹਿੰਦੀਆਂ ਕਿ ਪੰਜਾਬ ਦੇ ਵਿੱਚ ਜਿਹੜੇ ਵੀ ਹਸਪਤਾਲ ਆ ਉਹ ਅਸੀਂ ਬੜੇ ਵਧੀਆ ਬਣਾਤੇ, ਬੜਾ ਵਧੀਆ ਕੰਮ ਚੱਲੀ ਜਾਂਦਾ, ਪਰ ਜਦੋਂ ਉੱਥੇ ਡਾਕਟਰਾਂ ਦੀ ਭਰਤੀ ਵੇਖੀਏ ਤਾਂ ਉੱਥੇ ਕੋਈ ਡਾਕਟਰ ਨਹੀਂ, ਪੂਰੀਆਂ ਦਵਾਈਆਂ ਨਹੀਂ। ਇਸੇ ਹੀ ਤਰੀਕੇ ਨਾਲ ਕੋਈ ਵੀ ਜਿਹੜਾ ਮਹਿਕਮਾ ਵਾ ਉਹਦਾ ਇਹਨਾਂ ਸਰਕਾਰਾਂ ਨੇ, ਅੱਜ ਵਾਲੀਆਂ ਸਰਕਾਰਾਂ ਨੇ ਔਰ ਪਹਿਲੀਆਂ ਸਰਕਾਰਾਂ ਨੇ, ਭਾਵੇਂ ਉਹ ਕਾਂਗਰਸ ਬੀਜੇ ਬੀਜੇਪੀ ਅਕਾਲੀ ਦਲ, ਚਾਹੇ ਉਹ ਕਾਂਗਰਸ ਦੀਆਂ ਸਰਕਾਰਾਂ ਆਈਆਂ, ਚਾਹੇ ਉਹ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਆ, ਇਹਨਾਂ ਨੇ ਇਹ ਇਸ ਕਰਕੇ ਨਿੱਜੀਕਰਨ ਕਰਨਾ ਸ਼ੁਰੂ ਕੀਤਾ ਵਾ, ਕਿਉਂ ਕਿ ਇੱਥੇ ਜਿਹੜੇ ਐਸੀ ਭਾਈਚਾਰੇ ਦੇ ਲੋਕ ਪੜ੍ਹਦੇ ਆ, ਇਹ ਪੜ੍ਹ ਲਿਖ ਕੇ ਨੌਕਰੀਆਂ ਕਰਨਗੇ। ਜਦੋਂ ਨੌਕਰੀਆਂ ਕਰਨਗੇ ਤਾਂ ਉਹਨਾਂ ਦੇ ਜਿਹੜੇ ਬੱਚੇ ਆ ਉਹ ਪੜ੍ਹ ਪੜ੍ਹ ਲਿਖ ਕੇ ਬੜੇ ਵੱਡੇ ਅਫਸਰ, ਜੱਜ, ਅਫੀਸਰ ਬਣਨਗੇ। ਇਹ ਇਸੇ ਕਰਕੇ ਹੀ ਜਿਹੜਾ I S P C S course ਦੇ ਜਿਹੜੇ ਮਤਲਬ ਵੀ ਵੱਡੀਆਂ ਵਾ ਉਹ ਚੀਜ਼ਾਂ ਨਹੀਂ ਖੋਲ੍ਹਦੇ। ਸਿਰਫ ਭਗਵੰਤ ਮਾਨ ਝੂਠ ਬੋਲ ਰਿਹਾ ਵਾ ਕਿ ਮੈਂ ਸਾਰੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੱਡੇ ਵੱਡੇ ਹਸਪੀਟਲ ਖੋਲੂੰਗਾ, ਚਾਹੇ ਮਤਲਬ ਵੀ ਇਹਨਾਂ ਨੂੰ I S P C S ਜਿਹੜੇ ਆ ਮਤਲਬ ਵੀ ਕੋਚ, ਪਰ ਕਿਤੇ ਸਰਕਾਰੀ ਕੋਚ ਨਹੀਂ। ਇੱਥੋਂ ਤੱਕ ਆ ਕਿ ਜਿਹੜਾ ਉਹਨਾਂ ਨੂੰ ਰਾਸ਼ਨ ਮਿਲਦਾ ਸੀ ਉਹ ਵੀ ਸਹੀ ਤਰੀਕੇ ਨਾਲ ਨਹੀਂ ਮਿਲਦਾ, ਔਰ ਪੰਜ ਕਿਲੋ ਜਿਹੜੀ ਕਣਕ ਦਿੰਦੇ ਆ ਉਹਦੇ ਨਾਲ ਵੀ ਗੁਜ਼ਾਰਾ ਨਹੀਂ ਹੁੰਦਾ। ਕਿਉਂ ਕਿ ਦੇਖੋ ਕਿ ਬਾੜ ਆਏ, ਹੜ੍ਹ ਆਏ, ਗਰੀਬ ਦੀ ਜਿਹੜੀ ਆ ਮਜ਼ਦੂਰੀ ਖਤਮ ਹੋ ਰਹੀ ਆ। ਔਰ ਇਹਨਾਂ ਨੂੰ ਚਾਹੀਦਾ ਕਿ ਇਹਨਾਂ ਦੇ ਜਿਹੜੇ ਬਾਲਿਆਂ ਵਾਲੀਆਂ ਛੱਤਾਂ ਵਾ ਉਹਨਾਂ ਨੂੰ ਉਹਨਾਂ ਲਈ ਵੀ ਕੁਛ ਨਾ ਕੁਛ ਇਹਨਾਂ ਨੂੰ ਦੇਣਾ ਚਾਹੀਦਾ। ਇਹ ਕਹਿੰਦੇ ਕਿ ਚਾਲੀ ਹਜ਼ਾਰ, ਭਗਵੰਤ ਮਾਨ ਦਾ ਮੈਂ ਬਿਆਨ ਸੁਣ ਰਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਚਾਲੀ ਹਜ਼ਾਰ ਰੁਪਈਏ ਨਾਲ ਮਕਾਨ ਪੈ ਜਾਊਗਾ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਚਾਲੀ ਹਜ਼ਾਰ ਰੁਪਈਆ ਮੈਂ ਤੈਨੂੰ ਅੱਸੀ ਹਜ਼ਾਰ ਰੁਪਈਆ ਦੇਣਾ ਵਾ, ਤੂੰ ਬਾਥਰੂਮ ਹੀ ਆਪਦੇ ਘਰ ਦਾ ਬਣਾ ਕੇ ਦਿਖਾ। ਕਿਉਂਕਿ ਇਹ ਲੋਕ ਪਾਗਲ ਬਣਾਉਂਦੇ ਆਏ ਆ ਔਰ ਅੱਜ ਵੀ ਪਾਗਲ ਬਣਾ ਰਹੇ ਆ। ਇਸ ਕਰਕੇ ਮੈਂ ਸਾਰੇ ਭਾਈਚਾਰੇ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਆਓ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤਾਂ ਬਹੁਜਨ ਸਮਾਜ ਪਾਰਟੀ ਦੇ ਦਾ ਸਾਥ ਦਈਏ ਔਰ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਈਏ। ਤੁਹਾਨੂੰ ਸਾਰੇ ਪੱਕੇ ਘਰ ਵੀ ਬਣਾ ਕੇ ਦਾਂਗੇ। ਔਰ ਇਸੇ ਤਰੀਕੇ ਨਾਲ ਹੀ ਜਿਹੜੇ ਕਹਿੰਦੇ ਆ ਕਿ ਅਸੀਂ ਇਹ ਜ਼ਮੀਨ ਸੰਘਰਸ਼ ਕਮੇਟੀ ਬਣਾਈ ਆ ਔਰ ਬਹੁਜਨ ਸਮਾਜ ਪਾਰਟੀ ਨੇ ਯੂਪੀ ਦੇ ਵਿੱਚ ਸਰਕਾਰ ਆਈ ਔਰ ਤਿੰਨ ਤਿੰਨ ਕਿੱਲਿਆਂ ਦੇ ਪਟੇ ਦਿੱਤੇ ਆ। ਔਰ ਇਸੇ ਹਿਸਾਬ ਨਾਲ ਜ਼ਮੀਨਾਂ ਦਾ ਕੋਈ ਕਾਲ ਨਹੀਂ ਆ, ਜ਼ਮੀਨਾਂ ਪੰਜਾਬ ਦੇ ਵਿੱਚ ਵੀ ਬਹੁਤ ਆ। ਸਾਨੂੰ ਪਤਾ ਵਾ ਕਿੱਥੇ ਕਿੱਥੇ ਜ਼ਮੀਨਾਂ ਪਈਆਂ ਵਾ, ਕਿਸ ਤਰੀਕੇ ਨਾਲ ਵੰਡਣੀਆਂ, ਕਿਉਂਕਿ ਅਸੀਂ ਯੂਪੀ ਦੇ ਵਿੱਚ ਰਾਜ ਭਾਗ ਕਰਕੇ ਦੇਖਿਆ ਵਾ ਔਰ ਵੰਡਿਆ। ਔਰ ਇਸ ਪੰਜਾਬ ਦੇ ਵਿੱਚ ਵੀ ਅਸੀਂ ਇਹ ਗੱਲ ਦਾ ਵਾਅਦਾ ਕਰਦੇ ਇਹਨਾਂ ਲੋਕਾਂ ਦੇ ਨਾਲ ਕਿ ਤੁਹਾਨੂੰ ਜ਼ਮੀਨਾਂ ਮਿਲ ਸਕਦੀਆਂ ਵਾ ਔਰ ਤੁਸੀਂ ਵਾਹੀ ਕਰਨ ਵਾਲੇ ਬਣੋ, ਕਿਉਂਕਿ ਇੱਥੋਂ ਦੇ ਤਾਂ ਲੋਕ ਕੀ ਕਰ ਰਹੇ ਆ, ਭੱਜਦੇ ਆ, ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਹੇ ਆ, ਕਿਉਂਕਿ ਇੱਥੇ ਕੋਈ ਵਾਹੀ ਕਰਨ ਵਾਲਾ ਜਿਹੜਾ ਢਾਂਚਾ ਵਾ ਉਹ ਸਰਕਾਰਾਂ ਨੇ ਜਿਹੜਾ ਸਹੀ ਤਰੀਕੇ ਨਾਲ ਨਹੀਂ, ਕਿਉਂਕਿ ਲਾਭ ਵਾਲੀ ਜਿਹੜੀ ਆ ਉਹ ਨਹੀਂ ਹੈਗੀ। ਪਰ ਜਿਹੜਾ ਜ਼ਿਮੀਂਦਾਰ ਆ ਉਹ ਅੱਜ ਬਹੁਤ ਤਰਸਨਯੋਗ ਹਾਲਾਤ ਦੇ ਵਿੱਚ ਟੱਪ ਰਿਹਾ ਵਾ। ਪਰ ਖੇਤੀਬਾੜੀ ਇੱਕ ਲਾਹੇਵੰਦ ਧੰਦਾ ਵਾ ਜੇ ਅਸੀਂ ਉਹਨੂੰ ਬਣਾਉਣਾ ਚਾਹੀਏ, ਕਿਉਂਕਿ ਅੱਜ ਜਿਹੜਾ ਖੇਤੀਬਾੜੀ ਦਾ ਧੰਦਾ ਜੇ ਅਸੀਂ ਸਵਾ ਮਣ ਬੀ ਪਾ ਕੇ ਔਰ ਉਹਦੇ ਵਿੱਚੋਂ ਜਿਹੜੀ ਫਸਲ ਆ ਅਸੀਂ ਘੱਟੋ ਘੱਟ ਵੀ ਪੰਜਾਹ ਪੰਜਾਹ ਸੱਠ ਸੱਠ ਮਣ ਕੱਢ ਸਕਦੇ ਆ, ਤਾਂ ਫਿਰ ਇਹਦੂ ਲਾਹੇਵੰਦ ਧੰਦਾ ਕੋਈ ਹੋਰ ਕੋਈ ਹੋ ਵੀ ਨਹੀਂ ਸਕਦਾ। ਇਸ ਕਰਕੇ ਆਓ ਭਰਾਓ, ਅਸੀਂ ਤੁਹਾਨੂੰ ਸਾਰੀਆਂ ਸਹੂਲਤਾਂ ਦੇਣ ਨੂੰ ਤਿਆਰ ਆ। ਤੁਸੀਂ ਇੱਕ ਵਾਰੀ ਬਹੁਜਨ ਸਮਾਜ ਪਾਰਟੀ ਦਾ ਰਾਜ ਭਾਗ ਦੇਖੋ, ਕਿਉਂਕਿ ਤੁਸੀਂ ਸਾਰੀਆਂ ਪਾਰਟੀਆਂ ਨੂੰ ਪਰਖ ਲੀਆਂ, ਬਹੁਜਨ ਸਮਾਜ ਪਾਰਟੀ ਜਿਹੜੀ ਆ ਤੁਹਾਡੀ ਕੁਆਲਿਟੀ ਤੇ ਜਿਹੜਾ ਵਾ ਪੂਰਾ ਉਤਰ ਸਕਦੀ ਆ।
ਬਹੁਜਨ ਸਮਾਜ ਪਾਰਟੀ ਨੇ ਅ, ਪਿਛਲੀ ਵਾਰੀ ਜਿਵੇਂ ਗੱਠਜੋੜ ਕੀਤਾ ਸੀ ਅਕਾਲੀ ਦਲ ਨਾਲ, ਐਤਕੀ ਵੀ ਕਿਸੇ ਪਾਰਟੀ ਨਾਲ ਗੱਠਜੋੜ ਇਹਨਾਂ ਦਾ ਹੋਊਗਾ ਕਿ ਇਕੱਲੀ ਲੜਨਗੇ ਇਹ ਜੀ?
ਦੇਖੋ, ਬਹੁਜਨ ਸਮਾਜ ਪਾਰਟੀ ਜਿਹੜੀ ਆ ਇੱਕ ਸੌ ਸਤਾਰਾਂ ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਉੱਤੇ ਪੂਰੀ ਪੂਰੀ ਤਿਆਰੀ ਕਰ ਰਹੀ ਆ, ਪਰ ਜੇ ਕੋਈ ਚੰਗੀ ਪਾਰਟੀ ਜਿਹੜੀ ਹਮਖਿਆਲੀ ਪਾਰਟੀ ਆ, ਜਿਹੜੀ ਕੋਈ ਮਤਲਬ ਵੀ ਐਸੀ ਭਾਈਚਾਰੇ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਆ, ਜੇ ਕੋਈ ਮੰਨ ਲਓ ਕੋਈ ਕਿਸਾਨਾਂ ਦੀ ਗੱਲ ਕਰਨ ਵਾਲੀਆਂ ਕਰਨ ਵਾਲੀ ਕੋਈ ਪਾਰਟੀ ਉੱਤਰ ਆਉਂਦੀ ਆ, ਜਿਹੜੀ ਕਿ ਸਿੱਖ ਭਾਈਚਾਰੇ ਨੂੰ ਵੀ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਆ, ਉਹ ਚਾਹੇ ਕੋਈ ਮਤਲਬ ਵੀ ਵਪਾਰੀਆਂ ਨੂੰ ਚੰਗਾ ਕੁਛ ਦੇ ਦੇਣਾ ਚਾਹੁੰਦੀ ਆ, ਤਾਂ ਉਹ ਪਾਰਟੀ ਦੀ ਜਿਹੜੀ ਵਿਚਾਰਧਾਰਾ ਹੋਈ ਉਹ ਹਾਈ ਕਮਾਂਡ ਤਹਿਤ ਜਿਹੜਾ ਵਾ ਸ਼ਾਇਦ ਕੋਈ ਮਤਲਬ ਵੀ ਸਮਝੌਤਾ ਹੋ ਵੀ ਸਕਦਾ ਵਾ। ਜੇ ਕੋਈ ਹਾਈ ਕਮਾਂਡ ਨੂੰ ਜਾ ਕੇ ਮਿਲੂਗਾ, ਉਹ ਆਪਦੇ ਤਹਿਤ ਮਤਲਬ ਵੀ ਸਮਝੌਤਾ ਕਰਨਗੇ, ਕਿਉਂਕਿ ਸਾਨੂੰ ਜਿੰਨਾ ਜਿੱਥੋਂ ਤੱਕ ਦੱਸਿਆ ਗਿਆ ਵਾ ਕਿ ਆਪੋ ਆਪਣੀਆਂ ਵਿਧਾਨ ਸਭਾ ਦੇ ਵਿੱਚ ਤਿਆਰੀ ਕਰੋ। ਮੇਰੀ ਡਿਊਟੀ ਆ ਕਿ ਲੰਬੀ ਹਲਕੇ ਦੇ ਵਿੱਚ ਤਨ ਮਨ ਤਨ ਦੇ ਨਾਲ ਮੈਂ ਸੇਵਾ ਅੱਗੇ ਵੀ ਕੀਤੀ ਆ, ਮੈਂ ਪ੍ਰੈਜ਼ੀਡੈਂਟ ਵੀ ਰਿਹਾ ਵਾਂ, ਜ਼ਿਲ੍ਹੇ ਦਾ ਸਕੱਤਰ ਵੀ ਰਿਹਾ ਵਾਂ, ਹੋਰ ਡੀਸੀ ਦੀ ਸ਼ਿਕਾਇਤ ਕਮੇਟੀ ਦਾ ਮੈਂਬਰ ਵੀ ਰਿਹਾ, ਅੱਜ ਵੀ ਮੈਂ ਵਿਧਾਨ ਸਭਾ ਦਾ ਇੰਚਾਰਜ ਲਾਇਆ ਵਾਂ। ਮੈਂ ਆਪਣੀ ਜਿਹੜੀ ਡਿਊਟੀ ਆ ਤਨ ਮਨ ਦੇ ਨਾਲ ਨਿਭਾਊਂਗਾ ਔਰ ਜਿੰਨਾ ਤੱਕ ਮੇਰਾ ਖੂਨ ਆ ਮੈਂ ਇਸ ਸਮਾਜ ਲਈ ਕਤਰਾ ਕਤਰਾ ਵਹਾਊਂਗਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ।